ਪੰਜਾਬੀਓ, ਸਤਿ ਸ੍ਰੀ ਅਕਾਲ। ਬਹੁਤ ਵੱਡੀ ਖਬਰ ਪੰਜਾਬ ਦੇ ਵਿੱਚ ਇੱਕ ਨਸ਼ਾ ਤਸਕਰ ਯਾਨੀ ਪੁਲਿਸ ਵੀ ਹੋ ਸਕਦੀ ਹੈ, ਕਿਸੇ ਨੇ ਸੋਚਿਆ ਨਹੀਂ ਹੋਣਾ। ਬਹੁਤ ਵੱਡੀ ਖਬਰ ਹੈ ਜਿਹੜੀ ਮੋਹਾਲੀ ਦੇ ਇੱਕ ਸ਼ਹਿਰ ਦੇ ਵਿੱਚੋਂ ਆ ਰਹੀ ਹੈ। ਪੰਜਾਬ ਪੁਲਿਸ ਦਾ ਇੱਕ ਯਾਨੀ ਆਫੀਸਰ ਫੜਿਆ ਗਿਆ, ਉਹਦੇ ਕੋਲੋਂ ਡੇਢ ਕਿਲੋ ਯਾਨੀ ਚਰਸ ਬਰਾਮਦ ਹੋਈ ਹੈ। ਤਾਂ ਕੀ ਪੰਜਾਬ ਦੇ ਮੁੱਖ ਮੰਤਰੀ, ਉਹਨਾਂ ਨੇ ਕਿਹਾ ਸੀ ਕਿ ਹਰ ਵਿਅਕਤੀ ਦੇ ਉੱਤੇ ਪੂਰੀ ਵੱਡੀ ਕਾਰਵਾਈ ਹੋਣੀ ਹੈ ਪੰਜਾਬ ਦੇ ਅੰਦਰ, ਜਿਹੜਾ ਵੀ ਇਹਦੇ ਵਿੱਚ ਨਸ਼ੇ ਤਸਕਰੀ ਦੇ ਵਿੱਚ ਪਾਇਆ ਜਾਂਦਾ, ਚਾਹੇ ਉਹ ਪੁਲਿਸ ਮੁਲਾਜ਼ਮ ਹੈ, ਚਾਹੇ ਕੋਈ ਆਮ ਵਿਅਕਤੀ ਹੈ, ਚਾਹੇ ਕੋਈ ਵੀ ਹੈ, ਯਾਨੀ ਉਹਨਾਂ ਨੂੰ ਨਹੀਂ ਬਖਸ਼ਿਆ ਜਾਊਗਾ। ਤਾਂ ਹੁਣ ਵੇਖਣ ਵਾਲੀ ਗੱਲ ਇਹ ਹੈ ਵੀ ਭਗਵੰਤ ਮਾਨ ਸਰਕਾਰ, ਜਿਹੜੀ ਮੋਹਾਲੀ ਦੇ ਵਿੱਚ ਹੁਣ ਘਟਨਾ ਹੋਈ ਹੈ, ਯਾਨੀ ਡੇਢ ਕਿਲੋ ਚਰਸ ਇੱਕ ਪੁਲਿਸ ਵਾਲੇ ਤੋਂ ਫੜੀ ਜਾਂਦੀ ਹੈ, ਤਾਂ ਉਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਹੜਕੰਪ ਮੱਚ ਜਾਂਦਾ, ਕਿਉਂਕਿ ਪੰਜਾਬ ਦੀ ਸਰਕਾਰ ਨੇ ਵੱਡੇ ਪੱਧਰ ਤੇ ਯਾਨੀ ਇੱਕ ਐਕਸ਼ਨ ਚਲਾ ਦਿੱਤਾ, ਲੋਕਾਂ ਦੇ ਘਰ ਵੀ ਢਾਏ ਜਾ ਰਹੇ ਨੇ ਕਿ ਆਹ ਜਿਹੜਾ ਨਸ਼ਾ ਤਸਕਰ ਫੜਿਆ ਗਿਆ, ਯਾਨੀ ਪੰਜਾਬ ਪੁਲਿਸ ਦਾ ਇੱਕ ਨੌਜਵਾਨ, ਕੀ ਇਹਨਾਂ ਦਾ ਵੀ ਘਰ ਢਹੇਗਾ ਜਾਂ ਇਹਨਾਂ ਦੇ ਉੱਤੇ ਕੋਈ ਵੱਡੀ ਕਾਰਵਾਈ ਹੋਣੀ ਹੈ, ਇਹ ਵੀ ਦੇਖਣ ਵਾਲੀ ਗੱਲ ਹੈ। ਹੁਣ ਦੂਜੇ ਪਾਸੇ ਦੱਸਿਆ ਜਾ ਰਿਹਾ ਕਿ ਜਿਹੜੇ ਗੌਰਵ ਯਾਦਵ ਪੰਜਾਬ ਦੇ ਡੀਜੀਪੀ, ਗੌਰਵ ਯਾਦਵ ਪੰਜਾਬ ਦੇ ਡੀਜੀਪੀ, ਦੂਜੇ ਪਾਸੇ ਐਸਐਸਪੀ ਸਾਹਿਬ ਜਿਹੜੇ ਕਿ ਪੂਰੀ ਵੱਡੀ ਜਾਣਕਾਰੀ ਦੇ ਸਕਦੇ ਨੇ। ਪ੍ਰੈਸ ਕਾਨਫਰੰਸ ਦੇ ਵਿੱਚ ਐਸਐਸਪੀ ਦੱਸਣਗੇ ਕਿ ਇਹ ਬੰਦਾ ਯਾਨੀ ਪੰਜਾਬ ਪੁਲਿਸ ਦਾ ਨੁਮਾਇੰਦਾ ਯਾਨੀ ਕੌਣ ਸੀ। ਹੁਣ ਬਹੁਤ ਵੱਡਾ ਯਾਨੀ ਇੱਕ ਜਾਲ ਵਿਛਾ ਦਿੱਤਾ ਭਗਵੰਤ ਮਾਨ ਸਰਕਾਰ ਨੇ ਕਿ ਪੰਜਾਬ ਦੇ ਵਿੱਚ ਇੱਕ ਵੀ ਨਸ਼ਾ ਤਸਕਰ ਨਹੀਂ ਰਹਿਣਾ ਚਾਹੀਦਾ, ਚਾਹੇ ਕੋਈ ਪੁਲਿਸ ਮੁਲਾਜ਼ਮ ਹੈ, ਚਾਹੇ ਕੋਈ ਲੀਡਰ ਹੈ, ਚਾਹੇ ਕੋਈ ਵੀ ਨੇਤਾ ਜਾਂ ਫਿਰ ਕੋਈ ਵੀ ਆਮ ਆਦਮੀ ਹੈ, ਤਾਂ ਜੇਕਰ ਨਸ਼ੇ ਦੀ ਤਸਕਰੀ ਕਰਦਾ ਪਾਇਆ ਗਿਆ ਤਾਂ ਉਹਨੂੰ ਜੇਲ੍ਹ ਦੇ ਵਿੱਚ ਵੀ ਸਿੱਟਿਆ ਜਾਊਗਾ, ਉਹਨਾਂ ਦੇ ਘਰ ਵੀ ਤੋੜੇ ਜਾ ਸਕਦੇ ਨੇ। ਬਹੁਤ ਵੱਡੇ ਪੱਧਰ ਤੇ ਯਾਨੀ ਇੱਕ ਪ੍ਰਦਰਸ਼ਨ ਹੋ ਰਿਹਾ ਪੰਜਾਬ ਦੀ ਸਰਕਾਰ ਦਾ। ਤਾਂ ਵੇਖਣ ਵਾਲੀ ਗੱਲ ਤਾਂ ਇਹ ਹੈ ਵੀ ਪੰਜਾਬ ਦਾ ਮੁੱਖ ਮੰਤਰੀ ਕੀ ਆਪਣੇ ਮੁਲਾਜ਼ਮਾਂ ਤੇ ਯਾਨੀ ਪੰਜਾਬ ਪੁਲਿਸ ਦੇ ਉੱਤੇ, ਉਸ ਨੌਜਵਾਨ ਦੇ ਉੱਤੇ ਕਾਰਵਾਈ ਕਰਨਗੇ ਜਾਂ ਨਹੀਂ ਕਰਨਗੇ, ਕਿਉਂਕਿ ਡੇਢ ਕਿਲੋ ਚਰਸ ਇੱਕ ਬਹੁਤ ਵੱਡੀ ਬਰਾਮਦੀ ਕੀਤੀ ਗਈ ਹੈ, ਜਿਹਦੇ ਵਿੱਚ ਉਹਨੂੰ ਯਾਨੀ ਇੱਕ ਮੁਜਰਮ ਠਹਿਰਾ ਦਿੱਤਾ ਪੰਜਾਬ ਪੁਲਿਸ ਦਾ ਨੌਜਵਾਨ। ਮੋਹਾਲੀ ਦੇ ਵਿੱਚ ਜਿਹੜਾ ਕਿ ਇਹ ਬਹੁਤ ਵੱਡਾ ਇੱਕ ਐਕਸੀਡੈਂਟ ਹੋਇਆ, ਇੱਕ ਨਾਕਾ ਲੱਗਿਆ ਹੋਇਆ ਸੀ, ਨਾਕਾ ਲੱਗੇ ਦੇ ਕਾਰਨ ਯਾਨੀ ਉੱਥੇ ਇੱਕ ਗੱਡੀਆਂ ਦੀ ਤਲਾਸ਼ੀ ਲਈ ਜਾ ਰਹੀ ਸੀ। ਉਸੇ ਤਲਾਸ਼ੀ ਦੇ ਦੌਰਾਨ ਯਾਨੀ ਇੱਕ ਪੁਲਿਸ ਵਾਲੇ ਤੋਂ ਡੇਢ ਕਿਲੋ ਚਰਸ ਬਰਾਮਦ ਹੋ ਜਾਂਦੀ ਹੈ। ਤਾਂ ਵੇਖੋ ਹੁਣ ਪੰਜਾਬ ਦੇ ਅੰਦਰ ਕਿਵੇਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਕਿਵੇਂ ਕਾਨੂੰਨ ਦਾ ਖਿਲਵਾੜ ਹੋ ਰਿਹਾ, ਕਿਵੇਂ ਕਾਨੂੰਨ ਦੇ ਦਾਇਰੇ ਦੇ ਉੱਤੋਂ ਦੀ ਲੰਘ ਕੇ ਵੱਡੇ ਪੱਧਰ ਤੇ ਯਾਨੀ ਆਪ ਯਾਨੀ ਕਰਦੇ ਨੇ ਨਸ਼ਾ ਤਸਕਰੀ ਤੇ ਆਮ ਲੋਕਾਂ ਦੇ ਉੱਤੇ ਦਾਵਾ ਠੋਕਿਆ ਜਾਂਦਾ। ਇਹ ਵੀ ਕਿਤੇ ਨਾ ਕਿਤੇ ਵੇਖਣ ਨੂੰ ਗੱਲ ਮਿਲੀ ਹੈ, ਜਿਹੜੇ ਕਿ ਲੋਕ ਖਾਂਦੇ ਪੀਂਦੇ ਨੇ ਉਹਨਾਂ ਦੇ ਵੀ ਵਿੱਚ ਘਰ ਢਾਏ ਗਏ ਆ ਬਹੁਤ ਸਾਰੇ ਜਗ੍ਹਾ ਤੇ, ਇਹ ਵੀ ਰਿਪੋਰਟ ਆ ਰਹੀ ਹੈ। ਕਿਉਂਕਿ ਵਿੱਚ ਇੱਕ ਨਿੱਜੀ ਤੌਰ ਤੇ ਯਾਨੀ ਲੀਡਰਾਂ ਦਾ ਕਹਿ ਲਓ, ਚਾਹੇ ਕੋਈ ਵਿਰੋਧੀ ਪਾਰਟੀ ਦਾ ਕਹਿ ਲਓ, ਤਾਂ ਇਸ ਤਰ੍ਹਾਂ ਕਰਕੇ ਜਿਹੜਾ ਕਿ ਬਹੁਤ ਸਾਰੇ ਲੋਕਾਂ ਨੂੰ ਟਾਰਗੇਟ ਵੀ ਕੀਤਾ ਜਾ ਰਿਹਾ। ਹੁਣ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਐਕਸ਼ਨ ਚਲਾਇਆ ਜਿਹਦੇ ਵਿੱਚ ਕਈ ਸਾਰੇ ਲੋਕ ਇਹਨਾਂ ਦੇ ਖੁਦ ਦੇ ਵੀ ਫਸਣਗੇ, ਕਿਉਂਕਿ ਕਈ ਮੰਤਰੀਆਂ ਦਾ ਨਾਮ ਆ ਚੁੱਕਿਆ, ਕਈ ਲੀਡਰਾਂ ਦਾ ਨਾਮ ਆ ਚੁੱਕਿਆ, ਕਈ ਪੁਲਿਸ ਮੁਲਾਜ਼ਮਾਂ ਦਾ ਨਾਮ ਵੀ ਆ ਰਿਹਾ, ਇਹ ਵੀ ਤੁਹਾਡੇ ਸਾਹਮਣੇ ਆ।
ਔਰ ਪੰਜਾਬ ਦੀ ਸਰਕਾਰ ਕੀ ਸਫਲ ਰਹੂਗੀ ਪੰਜਾਬ ਦੇ ਵਿੱਚ ਨਸ਼ੇ ਤਸਕਰਾਂ ਨੂੰ ਨੱਥ ਪਾਉਣ ਦੇ ਲਈ? ਬਹੁਤ ਵੱਡੀ ਖਬਰ ਆ ਰਹੀ ਹੈ ਮੋਹਾਲੀ ਸ਼ਹਿਰ ਦੇ ਵਿੱਚੋਂ, ਜਿਹੜਾ ਕਿ ਇੱਕ ਪੁਲਿਸ ਮੁਲਾਜ਼ਮ ਨੂੰ ਫੜਿਆ ਗਿਆ। ਪੁਲਿਸ ਮੁਲਾਜ਼ਮ ਦੇ ਉੱਤੇ ਹੁਣ ਕੇਸ ਦਰਜ ਹੋਣਾ ਜਾਂ ਉਹਦੇ ਉਹਨੂੰ ਜੇਲ੍ਹ ਭੇਜਿਆ ਜਾ ਸਕਦਾ। ਬਹੁਤ ਵੱਡਾ ਯਾਨੀ ਕਿ ਇੱਕ ਪੰਜਾਬ ਦੇ ਵਿੱਚ ਹੜਕੰਪ ਮਚ ਚੁੱਕਿਆ ਇਸ ਗੱਲ ਨੂੰ ਲੈ ਕੇ ਕਿ ਪੁਲਿਸ ਵੀ ਇਹੋ ਜਿਹੇ ਜਿਹੜੇ ਕਿ ਕਾਰਨਾਮਿਆਂ ਨੂੰ ਅੰਜਾਮ ਦੇ ਸਕਦੀ ਹੈ, ਕਿਉਂਕਿ ਸਭ ਕੁਝ ਪੁਲਿਸ ਦੇ ਹੱਥ ਔਰ ਸਰਕਾਰੀ ਨੁਮਾਇੰਦਿਆਂ ਦੇ ਹੱਥ ਹੁੰਦਾ, ਨਾ ਕਿ ਆਮ ਆਦਮੀ ਲੋਕਾਂ ਦੇ, ਆਮ ਜਨਤਾ ਦੇ ਹੱਥ ਦੇ ਵਿੱਚ ਨਹੀਂ ਹੁੰਦਾ। ਇਹ ਤੁਸੀਂ ਸਾਰੇ ਜਾਣਦੇ ਹੋ। ਔਰ ਹੁਣ ਪੰਜਾਬ ਦੀ ਸਰਕਾਰ ਨੇ ਲਗਾਤਾਰ ਯਾਨੀ ਵੱਡੇ ਪੱਧਰ ਤੇ ਇੱਕ ਮੁਹਿੰਮ ਰਚੀ ਹੋਈ ਹੈ ਕਿ ਅਸੀਂ ਕਿ ਅਸੀਂ ਪੰਜਾਬ ਦੇ ਵਿੱਚ ਇੱਕ ਵੀ ਨਸ਼ਾ ਤਸਕਰ ਨਹੀਂ ਰਹਿਣ ਦੇਵਾਂਗੇ ਔਰ ਪੰਜਾਬ ਦੇ ਵਿੱਚ ਨਸ਼ਾ ਮੁਕਤ ਕਰ ਦੇਣਾ ਪੂਰੇ ਪੰਜਾਬ ਨੂੰ। ਤਾਂ ਹੁਣ ਭਗਵੰਤ ਮਾਨ ਸਰਕਾਰ ਦੀ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ ਐਸੇ ਗੱਲ ਦੇ ਉੱਤੇ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ। ਤੇ ਜਿਹੜਾ ਭਾਈ ਅਮਰਪਾਲ ਸਿੰਘ ਅਮਰਪਾਲ ਸਿੰਘ ਤੇ ਆ ਜਾਓ, ਅਮਰਪਾਲ ਸਿੰਘ ਨੇ ਜਦੋਂ ਆਪਣੀ ਮੁਹਿੰਮ ਚਲਾਈ ਸੀ ਤਾਂ ਉਦੋਂ ਇਹਨਾਂ ਨੂੰ ਲੱਗਦਾ ਸੀ ਕਿ ਇਹ ਜਿਹੜੇ ਨੌਜਵਾਨ ਨੇ ਇਹ ਸਾਡੇ ਖਿਲਾਫ ਖੜੇ ਹੋ ਗਏ ਨੇ, ਜਿਹੜੇ ਕਿ ਇਸੇ ਹੀ ਚਿੱਟੇ ਨੂੰ ਨੱਥ ਪਾਉਣ ਚੱਲੇ ਸੀ। ਔਰ ਹੁਣ ਭਗਵੰਤ ਮਾਨ ਸਰਕਾਰ ਨੇ ਨੌਜਵਾਨੀ ਨੂੰ ਅੰਦਰ ਧਾੜਿਆ ਡਿਬਰੂਗੜ੍ਹ ਦੇ ਵਿੱਚ। ਉਹ ਵੀ ਕਿਤੇ ਨਾ ਕਿਤੇ ਬਹੁਤ ਵੱਡੀ ਗਲਤ ਗੱਲ ਹੈ, ਜਿਹੜਾ ਕਿ ਇੰਨਾ ਹੀ ਲੋਕਾਂ ਨੂੰ ਨੱਥ ਪਾਉਣ ਦੇ ਲਈ ਭਾਈ ਅਮਰਪਾਲ ਸਿੰਘ ਨੇ ਇੱਕ ਵੱਡੀ ਮੁਹਿੰਮ ਚੱਕੀ ਸੀ। ਔਰ ਹੁਣ ਪੰਜਾਬ ਦੇ ਲੋਕਾਂ ਨੂੰ ਵੀ ਚਾਹੀਦਾ ਕਿ ਅਮਰਪਾਲ ਸਿੰਘ ਦੀ ਮੰਗ ਹੈ ਜਿਹੜੀ ਉਹਨੂੰ ਬੜੀ ਤੇਜ਼ ਕਰਨੀ ਚਾਹੀਦੀ ਹੈ, ਕਿਉਂਕਿ ਮੁੱਖ ਮੰਤਰੀ ਪੰਜਾਬ ਨੇ ਉਹੀ ਕੰਮ ਕੀਤਾ ਜਿਹੜਾ ਭਾਈ ਅਮਰਪਾਲ ਸਿੰਘ ਨੇ ਸਟਾਰਟਿੰਗ ਦੇ ਵਿੱਚ ਕਈ ਸਾਲ ਪਹਿਲਾਂ, ਕਈ ਵਰ੍ਹੇ ਪਹਿਲਾਂ ਕਰ ਦਿੱਤਾ ਸੀ। ਔਰ ਹੁਣ ਤਿੰਨ ਸਾਲ ਜਿਹੜੇ ਵੇਸਟ ਗਏ ਨੇ ਪੰਜਾਬ ਦੇ, ਜਿਹੜੀ ਸਰਕਾਰ ਬਣਦੀ ਹੈ ਬਾਈ ਦੇ ਵਿੱਚ, ਤਾਂ ਉਦੋਂ ਬਾਅਦ ਤਿੰਨ ਸਾਲ ਹੋਰ ਬੀਤ ਜਾਂਦੇ ਨੇ। ਤਾਂ ਫਿਰ ਵੇਖੋ ਤੁਸੀਂ ਉਸ ਤੋਂ ਬਾਅਦ ਦਬਾਅ ਕਿਵੇਂ ਬਣਦਾ ਇਹਨਾਂ ਦੇ ਉੱਤੇ, ਪ੍ਰਦਰਸ਼ਨ ਕਿਵੇਂ ਹੁੰਦਾ ਇਹਨਾਂ ਦਾ, ਉਹ ਵੀ ਜਰਾ ਧਿਆਨ ਦੇ ਨਾਲ ਸੁਣ ਲਓ, ਕਿਉਂਕਿ ਪੰਜਾਬ ਦੀ ਸੱਤਾ ਡਾਮਾਡੋਲ ਹੋ ਚੁੱਕੀ ਹੈ। ਇਹਨਾਂ ਨੂੰ ਪਤਾ ਕਿ ਭਾਈ ਅਮਰਪਾਲ ਸਿੰਘ ਦਾ ਬੋਲਬਾਲਾ ਜਿਹੜਾ ਪੰਜਾਬ ਦੇ ਅੰਦਰ ਬੇਹੱਦ ਜ਼ਿਆਦਾ ਤੇਜ਼ ਹੋ ਚੁੱਕਿਆ, ਕਿਉਂਕਿ ਜਗ੍ਹਾ ਜਗ੍ਹਾ ਦੇ ਉੱਤੇ ਪੰਜਾਬ ਦੇ ਵਿੱਚ ਅਮਰਪਾਲ ਸਿੰਘ ਦੀ ਗੱਲ ਕੀਤੀ ਜਾ ਰਹੀ ਹੈ ਕਿ ਅਮਰਪਾਲ ਸਿੰਘ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਬਣਾਉਣਾ ਪੰਜਾਬ ਦਾ। ਇਹਦੇ ਵਿੱਚ ਕਈ ਤਾਂ ਮਹਿਲਾਵਾਂ ਵੀ ਆਉਂਦੀਆਂ ਨੇ, ਮਾਵਾਂ ਵੀ ਆਉਂਦੀਆਂ ਨੇ, ਭੈਣਾਂ ਵੀ ਆਉਂਦੀਆਂ ਨੇ, ਬਜ਼ੁਰਗ ਬੱਚਿਆਂ ਦੀ ਆਵਾਜ਼ ਹੈ ਕਿ ਅਮਰਪਾਲ ਸਿੰਘ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ ਚਾਹੁੰਦੇ ਆ। ਪਹਿਲਾਂ ਹੀ ਯਾਨੀ ਕਿ ਜਿਵੇਂ ਸੀਐਮ ਮਾਨ ਨੂੰ ਡਿਕਲੇਅਰ ਕਰਕੇ ਰੱਖ ਦਿੱਤਾ ਸੀ ਪੰਜਾਬ ਦੇ ਲੋਕਾਂ ਨੇ, ਜਦੋਂ ਉਹ ਐਮਪੀ ਹੁੰਦੇ ਸੀ ਤਾਂ ਉਦੋਂ ਹੀ ਤੈਅ ਕਰ ਦਿੱਤਾ ਸੀ ਕਿ ਪੰਜਾਬ ਦਾ ਮੁੱਖ ਮੰਤਰੀ ਸੀਐਮ ਮਾਨ ਹੋਣਾ ਚਾਹੀਦਾ। ਐਸੇ ਹੀ ਪ੍ਰਕਾਰ ਉਹਦਾ ਉਲਟਾ ਹੋ ਚੁੱਕਿਆ ਕਿ ਅਮਰਪਾਲ ਸਿੰਘ ਨੂੰ ਦੋ ਹਜ਼ਾਰ ਸਤਾਈ ਦਾ ਮੁੱਖ ਮੰਤਰੀ ਐਲਾਨ ਦਿੱਤਾ ਪੰਜਾਬ ਦੀ ਜਨਤਾ ਨੇ। ਤਾਂ ਹੁਣ ਵੱਡੇ ਪੱਧਰ ਤੇ ਜੋਰਾਂ ਸ਼ੋਰਾਂ ਤੇ ਯਾਨੀ ਹੁਣ ਪੰਜਾਬ ਦੀ ਸਰਕਾਰ ਦਾ ਵੀ ਜ਼ੋਰ ਲੱਗਿਆ ਹੋਇਆ ਕਿ ਅਮਰਪਾਲ ਸਿੰਘ ਪੰਜਾਬ ਦੇ ਵਿੱਚ ਇੱਕ ਤਾਂ ਰਿਹਾ ਨਾ ਹੋ ਸਕੇ, ਦੂਜੇ ਪਾਸੇ ਪੰਜਾਬ ਦੀ ਜਨਤਾ ਦਾ ਧਿਆਨ ਸਾਡੇ ਵੱਲ ਨੂੰ ਫਿਰ ਤੋਂ ਆ ਜਾਵੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਵੋਟਾਂ ਫਿਰ ਤੋਂ ਹਾਸਲ ਕਰ ਲਈਏ।
ਔਰ ਫੇਰ ਤੋਂ ਸੱਤਾ ਯਾਨੀ ਕਾਇਮ ਰਹਿ ਜਾਵੇ। ਤਾਂ ਹੁਣ ਦੇਖਣ ਵਾਲੀ ਗੱਲ ਤਾਂ ਇਹ ਹੈ ਵੀ ਜਿਵੇਂ ਆਪਣੇ ਹੀ ਲੋਕਾਂ ਨੂੰ ਹੁਣ ਸਰਕਾਰ ਨੂੰ ਫੜਨਾ ਪੈਣਾ, ਕਿਉਂਕਿ ਆਮ ਜਨਤਾ ਤਾਂ ਚਲੋ ਜਿਹੜੀ ਇਹਨਾਂ ਦੇ ਹੱਥੇ ਚੜ੍ਹਨੀ ਉਹ ਤਾਂ ਚੜ੍ਹਨੀ ਹੈ, ਪਰ ਜਿਹੜੇ ਆਪਣੇ ਨੁਮਾਇੰਦੇ ਆਪਣੇ ਹੀ ਯਾਨੀ ਆਫੀਸਰਾਂ ਨੂੰ ਫੜ ਰਹੀ ਹੈ ਪੰਜਾਬ ਦੀ ਸਰਕਾਰ। ਹੁਣ ਦੇਖਣਾ ਤਾਂ ਇਹ ਹੈ ਵੀ ਪੰਜਾਬ ਦੀ ਸਰਕਾਰ ਨੇ ਕਿ ਇਹਨਾਂ ਦੇ ਉੱਤੇ ਐਕਸ਼ਨ ਲੈਣਾ ਵੱਡੇ ਤੋਂ ਵੱਡਾ ਜਾਂ ਨਹੀਂ, ਕਿਉਂਕਿ ਮੀਡੀਆ ਦੇ ਵਿੱਚ ਗੱਲ ਆ ਚੁੱਕੀ ਆ। ਤਾਂ ਹੁਣ ਇਹ ਗੱਲ ਖਿੰਡ ਵੀ ਗਈ ਆ ਪੂਰੇ ਹਿੰਦੁਸਤਾਨ ਪੱਧਰ ਤੇ ਕਿ ਪੰਜਾਬ ਦੇ ਪੁਲਿਸ ਦਾ ਇੱਕ ਨੌਜਵਾਨ ਡੇਢ ਕਿਲੋ ਚਰਸ ਦੇ ਨਾਲ ਬਰਾਮਦੀ ਦੇ ਨਾਲ ਫੜਿਆ ਗਿਆ। ਮੋਹਾਲੀ ਸ਼ਹਿਰ ਦੇ ਵਿੱਚ ਇੱਕ ਨਾਕਾ ਲੱਗਿਆ ਹੋਇਆ ਸੀ, ਉੱਥੇ ਗੱਡੀਆਂ ਦੀ ਤਲਾਸ਼ੀ ਹੋ ਰਹੀ ਸੀ, ਉਸੇ ਹੀ ਦੌਰਾਨ ਇੱਕ ਪੁਲਿਸ ਵਾਲਾ ਫੜਿਆ ਜਾਂਦਾ। ਬਹੁਤ ਵੱਡੀ ਗੱਲ ਆ ਪੁਲਿਸ ਵਾਸਤੇ, ਇੱਕ ਸ਼ਰਮਨਾਕ ਗੱਲ ਹੈ, ਕਿਉਂਕਿ ਸਾਰੀ ਪੁਲਿਸ ਮਾੜੀ ਨਹੀਂ ਹੋ ਸਕਦੀ, ਇੱਕ ਨਾ ਇੱਕ ਅੱਧਾ ਬੰਦਾ ਜਿਹੜਾ ਕਿ ਹੋ ਸਕਦਾ। ਉਹਨਾਂ ਨੂੰ ਜਿਵੇਂ ਇੱਕ ਚੁਣਵੇਂ ਜਿਹੇ ਬੰਦਿਆਂ ਨੂੰ ਇਹ ਪੰਜਾਬ ਦੀ ਪੁਲਿਸ ਨੂੰ ਧਰਾਸ਼ਾਹੀ ਕਰ ਰਹੀ ਹੈ। ਵੈਸੇ ਪੰਜਾਬ ਦੀ ਪੁਲਿਸ ਆਪਣੇ ਕੰਮ ਤੇ ਪੂਰੀ ਤਰ੍ਹਾਂ ਡਟੀ ਹੋਈ ਹੈ। ਪੰਜਾਬ ਦੀ ਪੁਲਿਸ ਦਾ ਇਹਦੇ ਵਿੱਚ ਕੋਈ ਯੋਗਦਾਨ ਨਹੀਂ ਹੁੰਦਾ ਕਿ ਨਸ਼ੇ ਤਸਕਰੀ ਕਰਨ, ਕਿਉਂਕਿ ਪੰਜਾਬ ਦੀ ਪੁਲਿਸ ਵੱਡੇ ਪੱਧਰ ਤੇ ਕੁਝ ਲੋਕਾਂ ਦੇ ਲਈ ਵੀ ਸਹੀ ਚੱਲ ਰਹੀ ਹੈ। ਔਰ ਜਿਵੇਂ ਗੌਰਵ ਯਾਦਵ ਡੀਜੀਪੀ ਨੇ ਪੰਜਾਬ ਦੇ, ਉਹਨਾਂ ਨੂੰ ਲੋਕ ਬਹੁਤ ਜ਼ਿਆਦਾ ਯਾਨੀ ਕਿ ਸੂਝਵਾਨ ਸਮਝਦੇ ਨੇ। ਔਰ ਹੁਣ ਐਸਐਸਪੀ ਸਾਹਿਬ ਇਹਦੀ ਜਾਣਕਾਰੀ ਦੇਣਗੇ ਕਿ ਇਹ ਜਿਹੜਾ ਨੌਜਵਾਨ ਹੈ ਇਹ ਕਿਹੜੇ ਥਾਣੇ ਦੇ ਵਿੱਚੋਂ ਪਾਇਆ ਜਾਂਦਾ ਜਾਂ ਕਿਹੜੇ ਇਲਾਕੇ ਦੇ ਵਿੱਚੋਂ, ਕਿਉਂਕਿ ਮੋਹਾਲੀ ਸ਼ਹਿਰ ਦੇ ਵਿੱਚ ਫੜਿਆ ਗਿਆ ਤਾਂ ਚੰਡੀਗੜ੍ਹ ਦੇ ਆਸ-ਪਾਸ ਦਾ ਮਾਮਲਾ ਹੋ ਸਕਦਾ, ਇਹ ਸ਼ੰਕਾ ਜਤਾਈ ਜਾ ਰਹੀ ਹੈ। ਤਾਂ ਹੁਣ ਐਸਐਸਪੀ ਸਾਹਿਬ ਇਹਦੀ ਪੂਰੀ ਜਾਣਕਾਰੀ ਕੱਢ ਕੇ ਲਿਆਉਣਗੇ ਕਿ ਇਹ ਬੰਦਾ ਹੈ ਕੌਣ ਹੈ, ਕਿਉਂਕਿ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਨੀ ਹੈ। ਗੌਰਵ ਯਾਦਵ ਡੀਜੀਪੀ ਪੰਜਾਬ ਦੇ ਉਹ ਵੀ ਪਹੁੰਚ ਸਕਦੇ ਨੇ ਔਰ ਮੁੱਖ ਮੰਤਰੀ ਦਾ ਵੀ ਬਿਆਨ ਆ ਸਕਦਾ। ਬਹੁਤ ਵੱਡੀ ਗੱਲ ਆ ਪੰਜਾਬ ਦੇ ਵਿੱਚ ਕਿ ਇੱਕ ਪੰਜਾਬ ਪੁਲਿਸ ਦਾ ਆਫੀਸਰ ਫੜਿਆ ਗਿਆ। ਤਾਂ ਜਿੰਨੇ ਵੀ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ। ਧੰਨਵਾਦ।